ਤੇ ਜੇ ਅਗਲੀ ਖਬਰ ਦੇ ਵੱਲ ਚੱਲੀਏ ਸ਼ਰਮਾ ਜੀ, ਤਾਂ ਕੇਜਰੀਵਾਲ ਬਾਰੇ ਸਵਾਲ ਇਹ ਪੈਦਾ ਹੋ ਗਿਆ ਵੀ ਕੇਜਰੀਵਾਲ ਆਤਿਸ਼ੀ ਨੂੰ ਦਿੱਲੀ ਸੰਭਾਲ ਕੇ ਹੁਣ ਆਪ ਕਿੱਥੇ ਜਾਣਗੇ, ਆਪ ਕਿਹੜਾ ਟਿਕਾਣਾ ਮੱਲਣਗੇ ਜੀ?
ਦੇਖੋ, ਬੰਦੇ ਦੀ ਵਿਉਂਤਾਂ ਬਹੁਤ ਹੁੰਦੀਆਂ ਨੇ, ਪਰ ਉਸ ਵਿਉਂਤ ਅਨੁਸਾਰ ਸਾਰਾ ਕੁਝ ਚੱਲਦਾ ਜਾਂ ਨਹੀਂ ਚੱਲਦਾ, ਇਹ ਤਾਂ ਵਕਤ ਤੈਅ ਕਰਨਾ।
ਜੀ। ਹੂੰ
ਸੋ ਸਮੇਂ ਦੇ ਵਹਿਣ ਨੇ ਕਾਫੀ ਕੁਝ ਤੈਅ ਕਰਨਾ। ਫਿਲਹਾਲ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਵਿਹਲੇ ਨੇ ਤੇ ਆਪਾਂ ਉਹਦੇ ਬਾਰੇ ਲੰਘੇ ਦਿਨਾਂ 'ਚ ਗੱਲ ਕਰ ਚੁੱਕੇ ਹਾਂ ਕਿ ਉਹਨਾਂ ਕੋਲ badal ਕੀ ਨੇ।
ਹੂੰ ਹੂੰ
ਜਾਂ ਤਾਂ ਉਹ ਮਤਲਬ ਚੁੱਪ ਕਰਕੇ ਹੁਣ ਘਰੇ ਬਹਿ ਜਾਣ, ਕਿਉਂਕਿ ਡਿਕਟੇਟਰਸ਼ਿਪ ਵਾਲੀ ਵਨ ਮੈਨ ਆਰਮੀ ਵਾਲੀ ਪਾਰਟੀ ਹੈ, ਕੋਈ ਸੰਗਠਨ ਢਾਂਚਾ ਤਾਂ ਹੈ ਨਹੀਂ।
ਹੂੰ
ਵੈਸੇ ਹੁਣ ਉਹਨਾਂ ਦੇ ਲੀਡਰ ਕਹਿ ਰਿਹਾ ਕਿ ਅਸੀਂ ਢਾਂਚੇ ਤੇ ਕੰਮ ਕਰ ਰਹੇ ਹਾਂ ਜੀ, ਸੰਗਠਨ ਤੇ ਕੰਮ ਕਰ ਰਹੇ ਹਾਂ ਜੀ, ਹੁਣ ਅਸੀਂ ਇਕਸੁਰਤਾ ਚ ਅੱਗੇ ਵਧਾਂਗੇ।
ਜੀ।
ਪਰ ਜਾਂ ਉਹ ਫਿਰ ਪੰਜਾਬ ਦਾ ਰੁਖ ਕਰ ਸਕਦੇ। ਮੰਨਿਆ ਇਹ ਜਾ ਰਿਹਾ ਕਿ ਕੇਜਰੀਵਾਲ ਹੋਰੀ ਪੰਜਾਬ ਦੇ ਕੋਟੇ ਚੋਂ ਰਾਜ ਸਭਾ ਜਾਣਾ ਚਾਹੁੰਦੇ ਤੇ ਉਹ ਪੰਜਾਬ ਸਰਕਾਰ ਨੂੰ ਵੀ ਆਪਣੇ ਰਾਹੀਂ ਚਲਾਉਣਾ ਚਾਹੁੰਦੇ ਆ।
ਠੀਕ ਹੈ ਜੀ।
ਸੋ ਇਹ ਕਹਿੰਦੇ ਇੱਕ ਮੋਟਾ ਜਿਹਾ ਫਾਰਮੂਲਾ ਤਿਆਰ ਹੋਇਆ ਕਿ ਆਮ ਆਦਮੀ ਪਾਰਟੀ ਦਾ ਕੰਮਕਾਰ ਚਿਹਰੇ ਮੋਹਰੇ ਤੌਰ ਤੇ ਦਿੱਲੀ ਚ ਆਤਿਸ਼ੀ ਦੇਖੇਗੀ, ਗੁਜਰਾਤ ਦਾ ਕੰਮਕਾਰ ਮਨੀਸ਼ ਸਿਸੋਦੀਆ ਦੇਖਣਗੇ ਤੇ ਪੰਜਾਬ ਦਾ ਕੰਮਕਾਰ ਸੰਦੀਪ ਪਾਠਕ ਦੇ ਨਾਲ ਕੇਜਰੀਵਾਲ ਦੇਖਣਗੇ।
ਹੂੰ ਹੂੰ ਠੀਕ ਹੈ ਜੀ। ਜੀ।
ਮੇਨ ਫੋਕਸ ਉਹਨਾਂ ਦਾ ਪੰਜਾਬ ਤੇ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਪੰਜਾਬ ਹੱਥੋਂ ਨਿਕਲ ਗਿਆ ਤਾਂ ਫਿਰ ਆਮ ਆਦਮੀ ਪਾਰਟੀ ਦਾ ਭੋਗ ਪੈਣਾ ਤੈਅ ਹੈ।
ਜੀ।
ਇਸ ਲਈ ਕੇਜਰੀਵਾਲ ਪੰਜਾਬ ਆ ਸਕਦੇ ਨੇ ਤੇ ਪੰਜਾਬ ਦੇ ਕੋਟੇ ਚੋਂ ਰਾਜ ਸਭਾ ਜਾਣਾ ਚਾਹੁੰਦੇ ਨੇ। ਪਰ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਸਿਆਸੀ ਨਕਸ਼ੇ ਤੋਂ ਮਨਫੀ ਕਰਨਾ ਚਾਹੁੰਦੀ ਹੈ ਤੇ ਉਹਦੇ ਲਈ ਉਹਨਾਂ ਦੀਆਂ ਉਹ ਫਾਈਲਾਂ, ਪੁਰਾਣੇ ਕੇਸ, ਕੀ ਸ਼ਰਾਬ ਘੁਟਾਲਾ, ਕੀ ਦਵਾਈ ਘੁਟਾਲਾ, ਕੀ ਜਲ ਘੁਟਾਲਾ, ਜਿੰਨੇ ਵੀ ਦਿੱਲੀ ਦੇ ਵਿੱਚ ਉਹ ਘੁਟਾਲੇ ਨੇ ਜਿਨ੍ਹਾਂ ਨੇ ਕੇਜਰੀਵਾਲ ਦੀ ਇਮਾਨਦਾਰੀ ਦੀ ਛਵੀ ਵਾਲਾ ਮਫਲਰ ਲਾਹ ਕੇ ਪਰੇ ਰਖਾਤਾ, ਸੋ ਉਹ ਉਸ ਨੂੰ ਆਧਾਰ ਬਣਾ ਕੇ ਉਹ ਕਾਰਵਾਈ ਸ਼ੁਰੂ ਹੋ ਗਈ ਹੈ, ਉਹਦੇ ਲਈ ਫਾਈਲਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ।
ਹੂੰ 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 ਜੀ।
ਸਤਿੰਦਰ ਜੈਨ ਕਦੇ ਵੀ ਦੁਬਾਰਾ ਅੰਦਰ ਜਾ ਸਕਦਾ ਹੈ, ਮਨੀਸ਼ ਸਿਸੋਦੀਆ ਦੀ ਮੁੜ ਕੇ ਗ੍ਰਿਫਤਾਰੀ ਹੋ ਸਕਦੀ ਹੈ, ਉਸੇ ਕੜੀ 'ਚ ਕੇਜਰੀਵਾਲ ਅੰਦਰ ਵੀ ਜਾ ਸਕਦੇ ਆ। ਸੋ ਕੇਜਰੀਵਾਲ ਪੰਜਾਬ ਆਉਣਾ ਚਾਹੁੰਦੇ ਆ ਤੇ ਬੀਜੇਪੀ ਉਹਨਾਂ ਨੂੰ ਤਿਹਾੜ ਭੇਜਣਾ ਚਾਹੁੰਦੀ ਹੈ।
ਹੂੰ
ਸੋ ਦੇਖਦੇ ਹਾਂ ਜੀ ਕਿਹੜਾ ਦਰ ਪਹਿਲਾਂ ਖੁੱਲ੍ਹਦਾ ਤੇ ਕੇਜਰੀਵਾਲ ਦੀ ਇੱਛਾ ਸੰਸਦ ਜਾਣ ਦੀ ਵੀ ਹੈ।
ਹੂੰ ਹੂੰ ਜੀ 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 ਬਿਲਕੁਲ।